ਕੇਜਰੀਵਾਲ ਸਾਹਿਬ ਪਹੁੰਚ ਰਹੇ ਜੀ।
ਧਾਲੀਵਾਲ ਕਹਿੰਦੇ ਨੇ ਕਿ ਮੈਂ ਢਾਈ ਲੱਖ ਲੀਡ ਤੋਂ ਜਿੱਤਾਂਗਾ ਅੰਮ੍ਰਿਤਸਰ ਤੋਂ, ਜਿਸ ਤਰੀਕੇ ਨਾਲ ਪ੍ਰਦਰਸ਼ਨ ਕਰ ਰਹੇ ਨੇ।
ਨਹੀਂ, ਦੇਖੋ ਕਿ ਇਹ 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 ਆਪਣਾ ਹੁਣ ਇਹ ਤਮਾਤਰ ਇਹ ਡੱਬੇ ਚੋਂ ਕਦੋਂ ਵੜ ਗਿਆ ਉਹਦੇ ਚ, ਮਸ਼ੀਨ ਜੀ ਚ। ਮੈਨੂੰ ਲੱਗਦਾ ਇਹਦੀ ਜ਼ਮਾਨਤ ਜ਼ਬਤ ਹੋਣੀ ਆ ਢਾਈ ਲੱਖ ਵੋਟਾਂ ਨਾਲ, ਤੇ ਤੁਸੀਂ ਕਹਿ ਰਹੇ ਹੋ ਨਹੀਂ ਜਿੱਤਣਾ ਇਹਨੂੰ। ਇਹ ਜਾਂ ਦਿੱਲੀ ਭੇਜਤਾ, ਇਹਦੇ ਚਾਰ ਰਾਹ ਚੋਂ ਤਿੰਨ ਮਹਿਕਮੇ ਤੇ ਭਗਵੰਤ ਨੇ ਖੋਹ ਲਏ ਸੀ। ਅੱਜ ਅਜਨਾਲੇ ਦਾ ਜਾਂ ਇਹਦੇ ਆਪ ਦੇ ਨਗਰ ਦਾ ਹਾਲ ਵੇਖ ਲਓ ਕੀ ਹੈ। ਇਹ ਤਾਂ ਉਹ ਜਿਹਾ ਕੰਮ ਹੈ ਕਿ ਜਿਵੇਂ ਪੂਤਨ ਨੂੰ ਸੱਦ ਲਓ ਰਸ਼ੀਆ ਤੋਂ, ਉਹਦੀ ਗੱਲ ਨਹੀਂ ਸਮਝ ਆਉਂਦੀ। ਇਹ ਜਿਹੇ ਨੂੰ ਪਾਰਲੀਮੈਂਟ ਕੇ ਭੇਜ ਭੇਜ ਕੇ ਤੇ ਉੱਥੇ ਸਮਝਾਊ ਕੌਣ ਕੀ ਇਹ ਬੋਲਦਾ ਕੀ ਆ? ਇਸ ਲਈ ਮੇਰੇ ਵੀਰੋ, ਉਹ ਕੀ ਕਹਿ ਰਿਹਾ, ਨਹੀਂ ਕਹਿ ਰਿਹਾ, ਬੁਖਲਾਹਟ 'ਚ, ਫਰਸਟ੍ਰੇਸ਼ਨ 'ਚ ਉਹ ਤਾਂ ਐਵੇਂ ਕਹਿ ਸਕਦਾ ਮੈਂ ਵੀਹ ਲੱਖ ਨਾਲ ਜਿੱਤ ਰਿਹਾ, ਤੇ ਵੋਟਰ ਤਾਂ ਵੀਹ ਲੱਖ ਕੇ ਤੇ ਮੈਨੂੰ ਲੱਗਦਾ ਸਤਾਰਾਂ ਲੱਖ ਵੋਟਰ ਆ ਜਾਂ ਉੱਨੀ ਲੱਖ ਵੋਟਰ ਆ। ਕਹਿਣ ਨੂੰ ਕੀ ਹੈ, ਤੁਸੀਂ ਜੋ ਮਰਜ਼ੀ ਬੋਲੀ ਜਾਓ।
ਕੇਜਰੀਵਾਲ ਤੇ ਭਗਵੰਤ ਮਾਨ ਅੱਜ ਖੇਮਕਰਨ ਪ੍ਰਚਾਰ ਕਰ ਰਹੇ, ਕੱਲ੍ਹ ਅੰਮ੍ਰਿਤਸਰ ਆ ਰਹੇ।
ਚੰਗੀ ਗੱਲ ਹੈ ਜੀ, ਪ੍ਰਚਾਰ ਕਰਨਾ ਚਾਹੀਦਾ। ਇੱਕ ਤਰੀਕ ਤੱਕ ਦੀ ਆਜ਼ਾਦੀ ਆ। ਲੋਕਾਂ ਨੂੰ ਆ ਕੇ ਦੱਸਣ ਕਿ ਤਿੰਨ ਸੌ ਅਠੱਤਰ ਕਰੋੜ ਕਿਵੇਂ ਖਾਧਾ। ਇੱਕ ਸ਼ਰਾਬ ਘੁਟਾਲੇ ਤੇ ਅੰਦਰ ਹੈ, ਦੂਜਾ ਸ਼ਰਾਬ ਪੀ ਕੇ ਪਿਆ ਰਹਿੰਦਾ ਭਗਵੰਤ ਮਾਨ। ਇਹ ਸ਼ਰਾਬ ਨਾਲ ਜਿਹੜਾ ਇਹਨਾਂ ਦਾ ਇੰਨਾ ਪਿਆਰ ਹੈ ਭਗਵੰਤ ਦਾ ਤੇ ਕੇਜਰੀਵਾਲ ਦਾ, ਇੱਕ ਉਹਦੇ ਚੋਂ ਘੁਟਾਲਾ ਵੀ ਕਰਦਾ, ਇੱਕ ਉਹਦੇ ਚੋਂ ਨਸ਼ਾ ਕਰਦਾ। ਇਹ ਦੱਸਣ ਲੋਕਾਂ ਨੂੰ ਕਿ ਕੱਟੜ ਇਮਾਨਦਾਰ ਕਿਵੇਂ ਖਾ ਗਏ ਪੈਸੇ। ਸਾਰੀ ਕੈਬਨਿਟ ਤੁਹਾਡੀ ਅੰਦਰ ਹੋ ਗਈ। ਅੱਜ ਸੰਜੇ ਸਿੰਘ ਆ, ਤੁਹਾਡਾ ਮਨੀਸ਼ ਸਿਸੋਦੀਆ, ਜੈਨ, ਆਹ ਅਰਵਿੰਦ ਕੇਜਰੀਵਾਲ, ਹਾਲੇ ਤਾਂ ਇੰਟਰਿਮ ਜ਼ਮਾਨਤ ਮਿਲੀ ਹੈ। ਔਰ ਅੱਜ ਜੋ ਕਰਪਸ਼ਨ ਦੇ ਹਾਲਾਤ ਨੇ ਪੰਜਾਬ 'ਚ ਕੱਟੜ ਇਮਾਨਦਾਰਾਂ ਦੇ, ਜੇ ਕੱਟੜ ਇਮਾਨਦਾਰ ਸਨ ਤੇ ਵਿਜੇ ਸਿੰਗਲਾ ਦਾ ਮੁੱਖ ਗਵਾਹ ਤਾਂ ਭਗਵੰਤ, ਤੇ ਉਹਦੀ ਗਵਾਹੀ ਨਹੀਂ ਦਿੱਤੀ, ਉਹਨੂੰ ਸਟਾਰ ਪ੍ਰਚਾਰਕ ਲਾਤਾ ਅਮਿਤ ਰਤਨ ਨੂੰ ਤੇ ਵਿਜੇ ਸਿੰਗਲੇ ਨੂੰ। ਲੋਕਾਂ ਨੂੰ ਜਵਾਬ ਦੇਣੇ ਪੈਣੇ ਆ। ਔਰ ਜਿਸ ਤਰੀਕੇ ਨਾਲ ਆ ਲਾਲਜੀਤ ਭੁੱਲਰ ਨੇ ਰਾਮਗੜੀਆ ਭਾਈਚਾਰਾ ਤੇ ਸੁਨਿਆਰੇ ਭਾਈਚਾਰੇ ਨੂੰ ਬੇਇੱਜ਼ਤ ਕੀਤਾ, ਮੈਂ ਸਮਝਦਾ ਕਿ ਇਹ ਵੋਟ ਦੇ ਹੱਕਦਾਰ ਹੀ ਨਹੀਂ। ਔਰ ਮੈਂ ਧੰਨਵਾਦੀ ਹਾਂ, ਮੈਂ ਸਮਝਦਾ ਕਿਸੇ ਦੀ ਜ਼ਮੀਰ ਜਾਗੀ ਜਿਨ੍ਹਾਂ ਨੇ ਕਿਹਾ ਕਿ ਅਸੀਂ ਇਹਨਾਂ ਦਾ ਬਾਈਕਾਟ ਕਰਾਂਗੇ ਜੋ ਇਹਨਾਂ ਦੀ ਹਰਕਤਾਂ ਨੇ। ਸੋ ਇਹ ਗੱਲਾਂ ਬੜੀ ਸੀਰੀਅਸ ਨੇ। ਬਦਲਾਵ ਦੇ ਨਾਂ ਤੇ ਅੱਜ ਪੰਜਾਬ ਦੇ ਨਾਲ ਜੋ ਵਿਤਕਰਾ ਹੋ ਰਿਹਾ, ਇਹ ਬੜਾ ਚਿੰਤਾ ਦਾ ਵਿਸ਼ਾ। ਇਸ ਦੇਸ਼ 'ਚ ਦੋ ਸਰਕਾਰਾਂ ਨੇ, ਸੂਬੇ ਦੀ ਤੇ ਦੇਸ਼ ਦੀ। ਸੂਬੇ ਦੀ ਸਰਕਾਰ ਨੂੰ ਗਲਤ ਚੁਣ ਕੇ ਲੋਕ ਪਛਤਾਉਣ ਡੇ ਆ। ਅੱਜ ਜੇ ਦੇਸ਼ ਦੀ ਸਰਕਾਰ ਵੀ ਗਲਤ ਚੁਣੀ ਗਈ, ਗਲਤ ਨੁਮਾਇੰਦਾ ਚਲੇ ਗਿਆ, ਤੇ ਹਾਲ ਫਿਰ ਪੰਜਾਬ ਦਾ ਤੇ ਬਹੁਤ ਹੋਰ ਮਾੜਾ ਹੋਊਗਾ। ਇਸ ਲਈ ਸਹੀ ਨੁਮਾਇੰਦੇ ਨੂੰ ਚੁਣੋ। ਅਨਿਲ ਜੋਸ਼ੀ ਜੀ ਜਿਹੜੇ ਵਿਕਾਸ ਪੁਰਸ਼ ਨੇ ਔਰ ਜਿਨ੍ਹਾਂ ਨੇ ਖੇਤੀ ਕਾਨੂੰਨਾਂ ਦੇ ਖਿਲਾਫ ਪਹਿਲਾ ਵਾਹਿਦ ਲੀਡਰ ਹੈ ਜਿਨੇ ਇਸ ਕਾਨੂੰਨ ਦੇ ਖਿਲਾਫ ਅਸਤੀਫਾ ਦਿੱਤਾ ਭਾਜਪਾ ਤੋਂ, ਔਰ ਹਿੰਦੂ ਸਿੱਖ ਏਕਤਾ ਦਾ ਵੱਡਾ ਪ੍ਰਤੀਕ।